ਸਾਜੀ ਜੀ ਜੀ ਕਿ ਇੱਥੇ ਕੋਈ ਜ਼ਮੀਨ ਦਾ ਵਿਵਾਦ ਮੇਲੀ ਸ਼ਾਪਸ ਨੇ ਕਿ ਉਹਦਾ ਵਿਵਾਦ ਚੱਲ ਰਿਹਾ ਹੈ ਤੇ ਕਾਫੀ ਟਾਈਮ ਤੋਂ ਵਿਵਾਦ ਚੱਲੇ ਆਂਦਾ ਜੀ ਜੀ ਕੋਰਟ ਤੇ ਵੀ ਚੱਲ ਰਿਹਾ ਹੈ ਮਸਲਾ ਤੇ ਉੱਥੇ ਲੈ ਕੇ ਕਿਸੇ ਮਸਲੇ ਨੂੰ ਲੈ ਕੇ ਉੱਥੇ ਆਪਸੀ ਦੋ ਤੀਰਾਂ ਦੇ ਵਿਚਕਾਰ ਹੈ ਜਿਨ੍ਹਾਂ 'ਚ ਪਹਿਲਾਂ ਹੀ ਮਸਲਾ ਚੱਲ ਰਿਹਾ ਹੈ ਉੱਥੇ ਟਕਰਾਅ ਹੋ ਗਿਆ ਸੀ ਕੱਲ ਤਾਂ ਮੌਕੇ ਤੇ ਵੀ ਪੁਲਿਸ ਪਾਰਟੀ ਨਾਲ ਦੀਆਂ ਆਲੀ ਪਹੁੰਚ ਗਈ ਸੀ ਵਿਦਨ 5 ਮਿੰਟਸ ਤਾਂ ਟਕਰਾਅ ਦੀ ਸਿੱਧੀ ਉੱਥੇ ਰੋਕਤਾ ਗਿਆ ਸੀ ਤੇ ਉਸ ਤੋਂ ਬਾਅਦ ਜਿਹੜੇ-ਜਿਹੜੇ ਬੰਦੇ ਉੱਥੇ ਸ਼ਾਮਲ ਹੋਏ ਸੀ ਉਹਨਾਂ ਦੀ ਅਸ ਪਰ ਦੀ ਐਮਐਲਆਰ ਬੜੀ ਸਖਤ ਕਾਰਵਾਈ ਉਹਨਾਂ ਤੇ ਕੀਤੀ ਗਈ ਹੈ ਜਿਹੜੇ ਉੱਥੇ ਹੁੱਲੜਬਾਜੀ ਤੇ ਗੁੰਡਾਗਰਦੀ ਕਰਨ ਆਏ ਸੀ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ ਕੁਝ ਜਨਾਂ ਦੀ ਰੈਸਟ ਪਾ ਦਿੱਤੀ ਗਈ ਹੈ ਤੇ ਬਾਕੀ ਸਵੇਰ ਤੋਂ ਹੀ ਸਾਡੀ ਟੀਮਾਂ ਲੱਗੀਆਂ ਉਹਨਾਂ ਰੈਸਟ ਪਾਣ ਲਈ ਤੇ ਅਸੀਂ ਸੁਨਾਮ ਪੁਲਿਸ ਵੱਲੋਂ ਤੇ ਸਾਡੇ ਸੀਨੀਅਰ ਆਫੀਸਰ ਵੱਲੋਂ ਸੰਗਰੂਰ ਪੁਲਿਸ ਵੱਲੋਂ ਮਾਜੋਗ ਸਾਡੇ ਐਸਐਸਪੀ ਸਰ ਸੰਗਰੂਰ ਜੀ ਵੱਲੋਂ ਇੱਕ ਬੜਾ ਕਲੀਅਰ ਮੈਸੇਜ ਹੈ ਜੀ ਕਿ ਕਿਸੇ ਵੀ ਤਰ੍ਹਾਂ ਦੀ ਗੁੰਡਾਗਰਦੀ ਜਾਂ ਹੁੱਲੜਬਾਜੀ ਕਿਸੇ ਵੀ ਐਂਗਲ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ ਕਾਹੀ ਅਸੀਂ ਐਗਜ਼ਾਮਪਲ ਦਿੱਤੀ ਹੈ ਜੀ ਇਹਦੇ ਵਿੱਚ ਅਸੀਂ ਸਖਤ ਕਾਰਵਾਈ ਕੀਤੀ ਹੈ ਇਹਦੇ ਵਿੱਚ ਸਾਜੀ ਜੀ ਜੀ ਕਿ ਇੱਥੇ ਕੋਈ ਜ਼ਮੀਨ ਦਾ ਵਿਵਾਦ ਮੈਲੀ ਸ਼ਾਪਸ ਨੇ ਕਿ ਉਹਦਾ ਵਿਵਾਦ ਚੱਲ ਰਿਹਾ ਹੈ ਤੇ ਕਾਫੀ ਟਾਈਮ ਤੋਂ ਵਿਵਾਦ ਚੱਲੇ ਆਂਦਾ ਜੀ ਜੀ ਕੋਰਟਤ ਵੀ ਚੱਲ ਰਹੀ ਹੈ ਮਸਲਾ ਤੇ ਉੱਥੇ ਲੈ ਕੇ ਕਿਸੇ ਮਸਲੇ ਨੂੰ ਲੈ ਕੇ ਉੱਥੇ ਆਪਸੀ ਦੋ ਦਰਾਂ ਦੇ ਵਿਚਕਾਰ ਹੈ ਜਿਨ੍ਹਾਂ 'ਚ ਪਹਿਲਾਂ ਹੀ ਮਸਲਾ ਚੱਲ ਰਿਹਾ ਹੈ ਉੱਥੇ ਟਕਰਾਅ ਹੋ ਗਿਆ ਸੀ ਕੱਲ ਤਾਂ ਮੌਕੇ ਤੇ ਵੀ ਪੁਲਿਸ ਪਾਰਟੀ ਨਾਲ ਦੇ ਆਲੀ ਪਹੁੰਚ ਗਈ ਸੀ ਵਿਦਰਨ 5 ਮਿੰਟਸ ਤਾਂ ਟਕਰਾਅ ਦੀ ਸਿੱਧੀ ਉੱਥੇ ਰੋਕਤਾ ਗਿਆ ਸੀ ਤੇ ਉਸ ਤੋਂ ਬਾਅਦ ਜਿਹੜੇ-ਜਿਹੜੇ ਬੰਦੇ ਉੱਥੇ ਸ਼ਾਮਲ ਹੋਏ ਸੀ ਉਹਨਾਂ ਦੀ ਅਸ ਪਰ ਦੀ ਐਮਐਲਏ ਬੜੀ ਸਖਤ ਕਾਰਵਾਈ ਉਹਨਾਂ ਤੇ ਕੀਤੀ ਗਈ ਹੈ ਜਿਹੜੇ ਉਥੇ ਹੁੱਲੜਬਾਜੀ ਤੇ ਗੁੰਡਾਗਰਦੀ ਕਰਨ ਆਏ ਸੀ ਉਹਨਾਂ ਤੇ ਕਾਰਵਾਈ ਕੀਤੀ ਗਈ ਹੈ ਕੁਝ ਜਨਾਂ ਦੀ ਰੈਸਟ ਪਾ ਦਿੱਤੀ ਗਈ ਹੈ ਤੇ ਬਾਕੀ ਸਵੇਰ ਤੋਂ ਹੀ ਸਾਡੀ ਟੀਮਾਂ ਲੱਗੀਆਂ ਉਹਨਾਂ ਰੈਸਟ ਪਾਣ ਲਈ ਤੇ ਅਸੀਂ ਸੁਨਾਮ ਪੁਲਿਸ ਵੱਲੋਂ ਤੇ ਸਾਡੇ ਸੀਨੀਅਰ ਆਫੀਸਰ ਵੱਲੋਂ ਸੰਗਰੂਰ ਪੁਲਿਸ ਵੱਲੋਂ ਮਾਜੋਗ ਸਾਡੇ ਐਸਐਸਪੀ ਸਰ ਸੰਗਰੂਰ ਜੀ ਵੱਲੋਂ ਇੱਕ ਬੜਾ ਕਲੀਅਰ ਮੈਸੇਜ ਹੈ ਜੀ ਕਿ ਕਿਸੇ ਵੀ ਤਰ੍ਹਾਂ ਦੀ ਗੁੰਡਾਗਰਦੀ ਜਾਂ ਹੁੱਲੜਬਾਜੀ ਕਿਸੇ ਵੀ ਐਂਗਲ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ ਤਾਂ ਹੀ ਅਸੀਂ ਐਗਜ਼ਾਮਪਲ ਦਿੱਤੀ ਹੈ ਜੀ ਇਹਦੇ ਵਿੱਚ ਅਸੀਂ ਸਖਤ ਕਾਰਵਾਈ ਕੀਤੀ ਹੈ ਇਹਦੇ ਵਿੱਚ